ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੇ? ਵਧੀਆ ਬਾਈ। ਅੱਜ ਆਪਾਂ ਸਾਰੇ ਵੀਰ ਇਕੱਠੇ ਹੋਏ ਆ, ਇਸ ਗੱਲ ਦਾ ਪਤਾ ਕਿ ਨਹੀਂ? ਹਾਂਜੀ। ਕੀ ਪਤਾ ਏ? ਰਿਕਵਰੀ ਬਰਥਡੇ ਆ। ਮੈਂ ਵੀਰਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਬੈਠੇ ਸਾਰੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਅੱਜ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਇਸ ਵੀਡੀਓ ਦੇ ਰਾਹੀਂ ਵੀ ਅੱਜ ਅਸੀਂ ਇੱਕ ਰਿਕਵਰੀ ਬਰਥਡੇ ਮਨਾਉਣ ਜਾ ਰਹੇ ਹਾਂ, ਜਿਹੜਾ ਹਰ ਸਾਲ ਅਸੀਂ ਮਨਾਉਂਦੇ ਹਾਂ ਵੀਰ ਨਿਸ਼ਾਨ ਦਾ। ਅੱਜ ਮੇਰੇ ਵੀਰ ਨਿਸ਼ਾਨ ਨੂੰ ਪੂਰੇ 5 ਸਾਲ ਹਰ ਇੱਕ ਨਸ਼ੇ ਤੋਂ ਦੂਰ, ਜੀਵਨ ਜਾਗਰਤੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇਸ ਵੀਰ ਨੂੰ ਅੱਜ ਪੂਰੇ 5 ਸਾਲ ਹੋ ਗਏ ਆ ਨਸ਼ਾ ਛੱਡੇ ਨੂੰ। ਕਿੰਨੇ ਬਾਈ? 5 ਸਾਲ। 5 ਸਾਲ। ਇਹ ਗੱਲਾਂ ਸਿਰਫ ਇਹ ਦੁਨੀਆ ਨੂੰ ਪਤਾ ਏ ਵੀ ਅੱਜ ਇੱਕ ਰਿਕਵਰੀ ਬਰਥਡੇ ਦੀ ਕੀ ਮਹੱਤਤਾ ਏ ਤੇ ਕੀ ਸਾਡੇ ਜੀਵਨ 'ਚ ਇਹ ਰਿਕਵਰੀ ਬਰਥਡੇ ਕੇਕ ਕੱਟਿਆ ਜਾਂਦਾ ਹੈ। ਮੈਂ ਛੋਟੀ ਜਿਹੀ ਉਦਾਹਰਨ ਦਿੰਦਾ ਇੱਕ ਵੀ ਇਸ ਕੇਕ ਦਾ ਮਹੱਤਵ ਕੀ ਆ ਬੰਦੇ ਦੀ ਜ਼ਿੰਦਗੀ 'ਚ। ਜਿਹੜਾ ਤੇ ਸਾਡੇ ਮਾਂ-ਪਿਓ ਨੇ ਸਾਨੂੰ ਜਨਮ ਦਿੱਤਾ ਸੀ, ਉਹ ਜਦੋਂ ਅਸੀਂ ਨਸ਼ਾ ਸ਼ੁਰੂ ਕੀਤਾ, ਆਪਾਂ ਉਸੇ ਦਿਨ ਤੋਂ ਉਸ ਜਨਮ ਨੂੰ ਮਾਰ ਦਿੱਤਾ ਸੀ। ਠੀਕ ਆ, ਜੇ ਅਸੀਂ ਨਹੀਂ ਮਰੇ, ਉਹ ਇੱਕ ਕੁਦਰਤ ਦੀ ਇੱਕ ਖੇਡ ਆ, ਪਰ ਨਸ਼ਾ ਕਰਨ ਤੋਂ ਬਾਅਦ ਕਿੰਨੇ ਸਾਡੇ ਵਰਗੇ ਵੀਰ ਨਸ਼ੇ ਨਾਲ ਮਰ ਚੁੱਕੇ ਆ। ਤੇ ਫਿਰ ਸਾਡੀ ਸੰਸਥਾ ਨੇ ਤੇ ਐਨਏ ਨਾਰਕੋਟਿਕ ਅਨੋਨਿਮਸ ਨੇ ਇੱਕ ਨਵੀਂ ਜ਼ਿੰਦਗੀ ਦੇਣ ਦਾ ਉਪਰਾਲਾ ਕੀਤਾ, ਜਿਹਦੇ ਨਾਲ ਬੰਦਾ ਜਿਸ ਦਿਨ ਤੋਂ ਸੈਂਟਰ ਵਿੱਚ ਆਉਂਦਾ ਏ, ਉਸ ਤੋਂ ਅਗਲੇ ਦਿਨ ਉਹਦੀ ਇੱਕ ਰਿਕਵਰੀ ਬਰਥਡੇ ਡੇਟ ਦਿੱਤੀ ਜਾਂਦੀ ਆ। ਫਿਰ ਜਦੋਂ ਉਹ ਸਾਲ ਬਿਨਾਂ ਨਸ਼ੇ ਤੋਂ ਆਪਣਾ ਪੂਰਾ ਕਰਦਾ, ਫਿਰ ਉਹ 1 ਸਾਲ ਦਾ ਕੇਕ ਕੱਟਦਾ ਏ। ਉਦਾਂ ਹੀ ਆਪਣੀਆਂ ਪੈੜਾਂ ਤੇ ਚੱਲਦੇ ਮੇਰੇ ਵੀਰ ਨਿਸ਼ਾਨ ਨੇ ਅੱਜ ਆਪਣੇ ਪੂਰੇ 5 ਸਾਲ ਪੂਰੇ ਕੀਤੇ ਬਿਨਾਂ ਨਸ਼ੇ ਤੋਂ। ਤੇ ਅੱਜ ਮੇਰੇ ਵੀਰ ਦਾ, ਵਿਖਾ ਦਿਓ ਮਾੜਾ ਜਿਹਾ ਨੇੜੇ ਕਰਕੇ, 5 ਸਾਲ ਦਾ ਰਿਕਵਰੀ ਬਰਥਡੇ ਕੇਕ ਅਸੀਂ ਸਾਰੇ ਭਰਾ, ਸਟਾਫ ਵਾਲੇ ਮੇਰੇ ਬੈਠੇ ਆ, ਸਾਰੇ ਰਲ ਕੇ ਇਹ ਸੈਲੀਬ੍ਰੇਟ ਕਰ ਰਹੇ ਆ। ਮੈਂ ਵੀਰੋ ਇੱਕ ਛੋਟੀ ਜਿਹੀ ਅੱਜ ਤੁਹਾਨੂੰ ਇਸ ਵੀਡੀਓ ਰਾਹੀਂ ਮੈਸੇਜ ਦੇਣਾ ਚਾਹੁੰਦਾ ਹਾਂ ਵੀ ਅੱਜ ਕਰਤਾਰ ਸਿੰਘ ਸਰਾਭਾ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੇ 19 ਸਾਲ ਦੀ ਉਮਰ ਦੇ ਵਿੱਚ ਆਪਣੀ ਜ਼ਿੰਦਗੀ ਦੇਸ਼ ਦੇ ਲੇਖੇ ਲਾਤੀ।
ਉਹ ਸੂਰਮਿਆਂ ਨੂੰ ਆਪਾਂ ਯਾਦ ਕਰਦੇ ਆਂ ਤੇ ਸਿਰਫ ਕਿਤਾਬਾਂ 'ਚ ਪੜ੍ਹਿਆ ਜਾਂਦਾ ਹੈ। ਕਈ ਦਹਾਕੇ ਬੀਤ ਗਏ, ਆਪਾਂ ਕਿਤਾਬਾਂ 'ਚ ਪੜ੍ਹਿਆ ਵੀ ਸੂਰਮੇ ਹੁੰਦੇ ਆ। ਮੈਂ ਪਿਛਲੇ ਬਰਥਡੇ ਤੇ ਵੀ ਕਿਹਾ ਸੀ, ਕਿਉਂਕਿ ਹਰ ਸਾਲ ਇਹਦਾ 16 ਤਰੀਕ ਨੂੰ ਜਨਮ ਦਿਨ ਆਉਣਾ ਹੈ ਤੇ ਮੈਂ ਦੁਨੀਆ ਤੱਕ ਇਹ ਮੈਸੇਜ ਪਹੁੰਚਾਉਣਾ ਹੈ ਵੀ ਜਿਹੜਾ ਇਹ 16 ਤਰੀਕ ਜਿਹੜੀ ਇਹਦੀ ਪ੍ਰਮਾਤਮਾ ਨੇ ਚੁਣੀ ਆ, ਉਸ ਦਿਨ ਇੱਕ ਦੇਸ਼ ਕੌਮ ਦਾ ਹੀਰਾ ਸਾਡਾ 19 ਸਾਲ ਦੀ ਉਮਰ 'ਚ ਕੁਰਬਾਨ ਹੋ ਗਿਆ ਸਾਡੇ ਦੇਸ਼ ਲਈ। ਤੇ ਇੱਕ ਇਹਦੇ ਵੀਰ ਦੀ ਜ਼ਿੰਦਗੀ ਸ਼ੁਰੂ ਹੋਣੀ ਆ ਨਸ਼ੇ ਦੀ ਜੰਗ ਦੇ ਵਿੱਚ। ਨਸ਼ੇ ਦੇ ਵਿਰੁੱਧ ਇਸ ਵੀਰ ਨੇ ਇਸ ਦਿਨ ਨੂੰ ਪ੍ਰਮਾਤਮਾ ਨੇ ਚੁਣਿਆ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਹਾਂ ਵੀ ਮੇਰੀ ਨਿਗਾਹ ਦੇ ਵਿੱਚ ਸਰਦਾਰ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਇਹ ਉਹ ਨੌਜਵਾਨ ਆ ਜਿਨ੍ਹਾਂ ਨੂੰ ਮੈਂ ਆਪਣਾ ਆਈਡਲ ਮੰਨਦਾ। ਤੁਹਾਨੂੰ ਸਾਰੇ ਵੀਰਾਂ ਨੂੰ ਮੇਰੇ ਬਾਰੇ ਪਤਾ ਹੋਣਾ ਵੀ ਮੈਂ ਹਰ ਇੱਕ ਸ਼ਹੀਦੀ ਦਿਹਾੜੇ ਤੇ, ਭਗਤ ਸਿੰਘ ਦੇ ਤੇ ਜਨਮ ਦਿਹਾੜੇ ਤੇ ਮੈਂ ਜਲਿਆਂ ਵਾਲੇ ਬਾਗ ਜਾਂਦਾ। ਉਹਦਾ ਜਾਣ ਦਾ ਮਤਲਬ ਕੀ ਆ ਵੀ ਮੈਂ ਉਹਨਾਂ ਦੇ ਪੈਰਾਂ ਤੇ ਚੱਲਣਾ ਸ਼ੁਰੂ ਕੀਤਾ ਸੀ ਜਦੋਂ ਇਹ ਸੈਂਟਰ ਦੀ ਸ਼ੁਰੂਆਤ ਹੋਈ ਸੀ 2006 ਦੇ ਵਿੱਚ। ਮੈਂ ਉਦੋਂ ਤੋਂ ਪ੍ਰਣ ਕਰ ਲਿਆ ਸੀ ਵੀ ਮੈਂ ਉਹਨਾਂ ਵਰਗਾ ਨਹੀਂ ਬਣ ਸਕਦਾ, ਪਰ ਉਹਨਾਂ ਦੇ ਪੈਰਾਂ ਤੇ ਚੱਲ ਕੇ ਆਪਣੇ ਵਰਗੇ ਇਹਨਾਂ ਵੀਰਾਂ ਨੂੰ ਨਸ਼ੇ ਤੋਂ ਬਚਾ ਕੇ ਤੇ ਸਮਾਜ ਦੇ ਵਿੱਚ ਜੀਣ ਦੇ ਕਾਬਲ ਬਣਾਉਂਗਾ। ਅੱਜ ਮੇਰੇ ਵੀਰ ਨੇ ਮੇਰੀਆਂ ਪੈੜਾਂ ਨੱਪਦੇ ਆਪਣੇ 5 ਸਾਲ ਪੂਰੇ ਕੀਤੇ ਤੇ ਅੱਜ ਅਸੀਂ ਸਾਰੇ ਵੀਰ ਦੀ ਖੁਸ਼ੀ ਮਨਾ ਰਹੇ ਹਾਂ। ਇਹਨਾਂ ਦੀਆਂ ਪਰਿਵਾਰਕ ਸਾਰੇ ਖੁਸ਼ੀ ਮਨਾ ਰਹੇ ਆ। ਇਹਦੀ ਮਾਂ ਜਿਹੜੀ ਬਜ਼ੁਰਗ ਵਿਚਾਰੀ, ਜਿੰਨੇ ਸੋਚਿਆ ਸੀ ਵੀ ਮੇਰਾ ਪੁੱਤ ਮਰ ਗਿਆ ਏ, ਮਰਿਆ ਬਰਾਬਰ ਆ, ਅੱਜ ਉਹ ਮਾਂ ਸਾਨੂੰ ਦੁਆਵਾਂ ਦਿੰਦੀ ਆ ਤੇ ਸਾਡੀ ਜੀਵਨ ਆਪੇ ਸੁਖੀ ਹੋ ਜਾਂਦਾ। ਤੇ ਮੈਂ ਹਰ ਵੀਰ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ, ਮੇਰੇ ਵੀਰੋ, ਸੈਂਟਰ ਤੋਂ ਭੱਜੋ ਨਾ। ਜੇ ਇਹਨਾਂ ਵੀਰਾਂ ਦੀਆਂ ਜ਼ਿੰਦਗੀਆਂ ਨਸ਼ਾ ਛਡਾਊ ਕੇਂਦਰਾਂ 'ਚ ਬਣੀਆਂ ਨਾ, ਪੰਜੇ ਉਂਗਲਾਂ ਇੱਕ ਨਹੀਂ ਹੁੰਦੀਆਂ। ਜੇ ਤੁਹਾਡੇ ਨਾਲ ਕੋਈ ਸੈਂਟਰਾਂ 'ਚ ਕੋਈ ਗੱਲ ਬਾਤ ਹੋਈ ਆ ਤੇ ਇੱਕ ਵਾਰੀ ਮੇਰੇ ਨਾਲ ਜ਼ਰੂਰ ਸੰਪਰਕ ਕਰਿਓ। ਮੈਂ ਭਰਾਵਾਂ ਵਾਂਗੂ ਉਸ ਬੰਦੇ ਨੂੰ ਆਪਣੇ ਨਾਲ ਰੱਖ ਕੇ ਉਹਦੀ ਜ਼ਿੰਦਗੀ ਬਣਾਉਣ ਦਾ ਇੱਕ ਉਪਰਾਲਾ ਜ਼ਰੂਰ ਕਰੂੰਗਾ। ਜੇ ਉਹ ਚਾਹੁੰਦਾ ਏ ਵੀ ਮੇਰੀ ਸੋਹਣੀ ਜ਼ਿੰਦਗੀ ਬਤੀਤ ਹੋਵੇ ਤੇ ਮੈਂ ਉਹਦਾ ਹਰ ਤਰੀਕੇ ਨਾਲ ਉਹਦਾ ਸਾਥ ਦਊਂਗਾ, ਕਿਉਂਕਿ ਨਸ਼ਾ ਕਰਦੇ ਬੰਦਾ ਦੁਖੀ ਜ਼ਰੂਰ ਹੁੰਦਾ ਏ, ਪਰ ਉਹ ਆਪਣੀ ਆਪ ਦੀ ਜ਼ਿੰਦਗੀ ਵਧੀਆ ਨਹੀਂ ਚਲਾ ਸਕਦਾ ਤੇ ਉਹਨੂੰ ਕਿਸੇ ਨਾ ਕਿਸੇ ਦਾ ਸਹਾਰਾ ਲੈਣਾ ਪੈਣਾ। ਤੇ ਮੈਂ ਕਹਿੰਦਾ ਵੀ ਮੇਰਾ ਸੈਂਟਰ ਆ, ਜਿਹੜੇ ਮੇਰੇ ਵੀਰ ਨਸ਼ਾ ਛੱਡਣਾ ਚਾਹੁੰਦੇ ਆ, ਉਹ ਆਪ ਚੱਲ ਕੇ ਆਉਣ ਤੇ ਮੇਰੇ ਨਾਲ ਸੰਪਰਕ ਕਰਨ ਤੇ ਮੈਂ ਉਹਨਾਂ ਦੀ ਜ਼ਿੰਦਗੀ, ਜਿਵੇਂ ਇਹ ਵੀਰ ਸੋਹਣੀ ਜ਼ਿੰਦਗੀ ਜੀਂਦੇ ਆ, ਤੇ ਮੈਂ ਉਹਨਾਂ ਦੀ ਵੀ ਜ਼ਿੰਦਗੀ ਵਧੀਆ ਕਰ ਸਕਦਾ। ਇੱਕ ਮੌਕਾ ਆਪਣੀ ਜ਼ਿੰਦਗੀ ਦਾ ਮੈਨੂੰ ਜ਼ਰੂਰ ਦਿਓ ਤਾਂ ਜੋ ਮੈਂ ਉਸ ਬੰਦੇ ਦਾ ਵੀ ਜੀਵਨ ਸਹੀ ਕਰ ਸਕਾਂ। ਪਰ ਪਰਮਾਤਮਾ ਨੇ ਜੇ ਮੈਨੂੰ ਦਾਤ ਬਖਸ਼ੀ ਆ ਵੀ ਜੇ ਵੀਰਾਂ ਦੀ ਜ਼ਿੰਦਗੀ ਸਹੀ ਕਰਨੀ ਆ ਤੇ ਮੇਰਾ ਸਾਥ ਲੈ ਕੇ ਤੇ ਮੇਰਾ ਸਾਥ ਦੇ ਕੇ ਆਪਣੀ ਜ਼ਿੰਦਗੀ ਨੂੰ ਤੁਸੀਂ ਸੋਹਣਾ ਕਰ ਸਕਦੇ ਜੇ। ਅੱਜ ਵੀਰ ਦਾ ਅਸੀਂ ਰਿਕਵਰੀ ਕੇਕ ਕੱਟਣ ਲੱਗੇ ਆ ਤੇ ਮੈਂ ਫਿਰ ਮੈਸੇਜ ਦਿੰਦਾ ਹਾਂ ਵੀ ਆਪਣੀ ਜ਼ਿੰਦਗੀ ਨੂੰ ਸੈਂਟਰ ਤੋਂ ਦੂਰ ਨਾ ਕਰੋ, ਸੈਂਟਰ ਵਾਲਿਆਂ ਦਾ ਸਾਥ ਲਓ ਤੇ ਆਪਣੀ ਜੀਵਨ ਨੂੰ ਵਧੀਆ ਕਰੋ। ਜੇ ਇਹ ਵੀਰ ਨੂੰ 4 ਸਾਲ ਪੂਰੇ ਹੋ ਜਾਣੇ ਆ, 5 ਸਾਲ ਹੋ ਗਏ ਤੇਰੇ? ਹਾਂ, ਇਹਦੇ ਵੀ 5 ਹੋ ਜਾਣੇ ਆ ਇਸੇ ਮਹੀਨੇ 'ਚ। ਕਿੰਨੀ ਤਰੀਕ ਆ ਤੇਰੀ?
13।
13 ਦਸੰਬਰ। ਇਹਦੀ 16 ਨਵੰਬਰ ਆ ਅੱਜ ਤੇ ਇਹਦੀ 13 ਦਸੰਬਰ ਆ, ਇਹਨੂੰ ਵੀ 5 ਸਾਲ ਪੂਰੇ ਹੋ ਜਾਣੇ। ਠੀਕ ਆ। ਉਹ ਯਾਰ ਇਹ ਐਗਜ਼ਾਮਪਲਾਂ ਏ, ਜਿਹੜਾ ਕਹਿੰਦਾ ਵੀ ਅਸੀਂ ਨਸ਼ੇ ਨਾਲ ਹੀ ਮਰ ਜਾਣਾ ਏ, ਤੇ ਆ ਵੀ ਤੇ ਜੀਣ ਹੀ ਡਏ ਆ, ਤੇ ਕਿਉਂ ਨਹੀਂ ਤੁਸੀਂ ਜੀ ਸਕਦੇ ਜੇ? ਬਸ ਇੱਕ ਉਪਰਾਲਾ ਕਰਨਾ ਪੈਣਾ, ਆਪਣੇ ਪੈਰਾਂ ਤੇ ਚੱਲ ਕੇ ਆਉਣਾ ਪੈਣਾ ਵੀ ਅਸੀਂ ਸੋਹਣੀ ਜ਼ਿੰਦਗੀ ਨੂੰ ਅਪਣਾਉਣਾ ਚਾਹੁੰਦੇ ਆ ਤੇ ਫੇਰ ਬਚਿਆ ਜਾਣਾ ਵੀਰੋ। ਤੇ ਨਰਕ ਦੀ ਮੌਤ ਮਰਨ ਨਾਲੋਂ ਇੱਜ਼ਤ ਦੀ ਮੌਤ ਮਰੋ। ਅੱਜ ਸਾਡੇ ਵੀਰ ਜਿਹੜੇ ਨਸ਼ਾ ਕਰਦੇ ਆ, ਕੋਈ ਅਮਲੀ ਕਹਿੰਦਾ, ਕੋਈ ਨਸ਼ੇੜੀ ਕਹਿੰਦਾ, ਕੋਈ ਸਾਡੇ ਪਰਿਵਾਰ ਨੂੰ ਨਸ਼ੇੜੀ ਦੀ ਘਰ ਦੀ ਕਹਿੰਦਾ, ਕੋਈ ਨਸ਼ੇੜੀ ਦਾ ਪਿਓ ਕਹਿੰਦਾ, ਕੋਈ ਨਸ਼ੇੜੀ ਦਾ ਪੁੱਤ ਕਹਿੰਦਾ। ਸਾਡੇ ਮਾਂ ਪਿਓ ਆਪਣੇ ਕਰਮਾਂ ਨੂੰ ਕੋਸਦੇ ਰਹਿੰਦੇ ਆ ਵੀ ਸਾਡੇ ਕਰਮ ਮਾੜੇ ਆ, ਸਾਡੇ ਧੀਆਂ ਪੁੱਤ ਨਸ਼ੇ 'ਚ ਲੱਗ ਗਏ। ਪਰ ਸਾਡੀ ਸੋਚ ਗੰਦੀ ਆ, ਉਹਨਾਂ ਦੇ ਕਰਮ ਮਾੜੇ ਨਹੀਂ। ਤੁਸੀਂ ਸਾਡੇ ਨਾਲ ਆ ਕੇ ਆਪਣੇ ਕਰਮ ਸਹੀ ਕਰ ਸਕਦੇ ਜੇ, ਆਪਣੀ ਸੋਚ ਸਹੀ ਕਰ ਸਕਦੇ ਜੇ। ਤੇ ਕਿਉਂ ਨਾ ਆਪਾਂ ਇੱਕ ਚੰਗੀ ਜ਼ਿੰਦਗੀ ਦੀ ਸ਼ੁਰੂਆਤ ਕਰੀਏ ਤੇ ਆਪਾਂ ਆਪਣੀ ਜ਼ਿੰਦਗੀ ਨੂੰ ਸੋਹਣਾ ਚਲਾਈਏ। ਬਸ ਇੰਨੀਆਂ ਕੁ ਬੇਨਤੀਆਂ ਮੇਰੀਆਂ ਸਵੀਕਾਰ ਕਰਿਓ ਤੇ ਮੇਰੇ ਨਾਲ ਸੰਪਰਕ ਕਰਿਓ ਉਹ ਵੀਰ ਜਿਹੜੇ ਅੱਜ ਨਸ਼ੇ ਤੋਂ ਪੀੜਤ ਆ, ਤੇ ਮੈਂ ਉਹਨਾਂ ਦੀ ਜ਼ਿੰਦਗੀ ਬਚਾ ਸਕਾਂ। ਤੇ ਅੱਜ ਆਪਾਂ ਕੇਕ ਕੱਟਦੇ ਆ ਤੇ ਮੇਰਾ ਵੀਰ ਲਿਆਓ ਯਾਰ, ਮੋਮਬੱਤੀ ਲਿਆਓ। ਹੋਰ ਫਿਰ ਨਿਸ਼ਾਨ ਗੱਲਬਾਤ, ਉਹ ਕਹਿੰਦੇ ਹੁੰਦੇ ਨਾ ਵੀ ਸਿੱਧਾ ਜੱਟ ਸਿੱਧਾ ਹੀ ਹੁੰਦਾ ਨਾ, ਬੰਦਾ ਥੋੜ੍ਹਾ ਜਿਹਾ ਸਾਡਾ ਇੰਨੀਆਂ ਗੱਲਾਂ ਬਾਤਾਂ ਨਹੀਂ ਕਰ ਸਕਦਾ, ਪਰ ਛੋਟਾ ਜਿਹਾ ਮੈਸੇਜ ਫਿਰ ਵੀ ਆ ਲਿਆ ਰੱਖਦੇ। ਇਸ ਵੀਰ ਦੇ ਮੂੰਹੋਂ ਜ਼ਰੂਰ ਸੁਣੋ ਵੀ 2 ਕੁ ਮਿੰਟ ਲਈ ਮੈਂ ਵੀਰ ਨੂੰ ਵੀ ਕਹੂੰਗਾ ਵੀ ਵੀਰਾਂ ਨੂੰ ਜ਼ਰੂਰ ਮੈਸੇਜ ਦੇ। ਨੇੜੇ ਆ ਜਾ। ਚਲੋ, ਉੱਚੀ ਥੋੜੀ।
ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਮੈਸੇਜ ਇਹੋ ਦੇਣਾ ਚਾਹੁੰਦਾ ਵਾਂ ਤੇ ਜਿੰਨੇ ਵੀ ਬਚਣਾ ਵਾ, ਸੈਂਟਰ ਦਾ ਨਾਲ ਰਹਿ ਕੇ ਬਚ ਸਕਦਾ ਵਾ। ਕੋਈ ਕਹਿੰਦਾ ਵਾ ਮਹੀਨਾ ਲਾ ਕੇ ਮੈਂ ਘਰੇ ਚਲ ਜਾਂ, ਉਹ ਬੰਦਾ ਨਹੀਂ ਬਚ ਸਕਦਾ। ਜਿੰਨੇ ਬਚਣਾ ਵਾ ਤੇ ਉਹਦੇ ਟ੍ਰੀਟਮੈਂਟ ਲੰਮਾ ਚਾਹੀਦਾ ਜਾਂ ਸਾਲ ਦਾ, 2 ਸਾਲਾਂ ਦਾ। ਫਿਰ ਵੀ ਬੰਦਾ ਸਮਾਂ ਲਾ ਕੇ ਘਰੇ ਜਾਂਦਾ ਤੇ ਫਿਰ ਵੀ ਸੈਂਟਰ ਦੇ ਨਾਲ ਕਨੈਕਟ 'ਚ ਰਹਿਣਾ ਪੈਣਾ ਵਾ। ਫੋਨ ਤੇ ਗੱਲਬਾਤ ਕਰਦਾ ਰਵੇ ਬੰਦਾ, ਸੈਂਟਰ ਆਉਂਦਾ ਜਾਂਦਾ ਰਵੇ ਤੇ ਫਿਰ ਬਚ ਸਕਦਾ ਵਾ। ਇਦਾਂ ਮੈਂ ਵੀ ਹੁਣ ਮੈਨੂੰ 5 ਸਾਲ ਹੀ ਇੱਥੇ ਹੋ ਗਏ ਆ, ਮੈਂ ਸਮਾਂ ਦੇਣ ਡਿਆ ਵਾਂ ਤੇ ਅੱਜ ਮੈਂ ਬਚਿਆ ਵਾਂ, ਵਧੀਆ ਜ਼ਿੰਦਗੀ ਆਪਣੀ ਜੀਣ ਡਿਆ, ਭਾਜੀ ਦੇ ਨਾਲ ਰਹਿਣ ਡਿਆ ਵਾਂ ਮੈਂ। ਤੇ ਮੇਰਾ ਭਾਜੀ ਨੇ ਫ੍ਰੀ ਇਲਾਜ ਕੀਤਾ। ਘਰੋਂ ਮੈਂ ਮਾਤੜ ਵਾਂ ਤੇ ਮੈਂ ਹੁਣ ਆਪਦਾ ਟ੍ਰੀਟਮੈਂਟ ਲੈਣ ਡਿਆ। ਅੱਜ ਮੈਨੂੰ 5 ਸਾਲ ਹੋ ਗਏ।
ਵੀਰੋ, ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਜਿਵੇਂ ਵੀਰ ਨੇ ਆਖਿਆ ਵੀ ਮੇਰਾ ਫ੍ਰੀ ਇਲਾਜ ਕੀਤਾ, ਮੈਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਵੀਰ ਕੋਲ ਪੈਸੇ ਬਣਾਉਣਾ ਹੋਣਗੇ, ਜੇ ਉਹ ਵਾਕਈ ਆਪਣੇ ਪੈਰਾਂ ਤੇ ਚੱਲ ਕੇ ਆਪਣੀ ਜ਼ਿੰਦਗੀ ਬਚਾਉਣਾ ਚਾਹੁੰਦਾ ਹੋਊਗਾ, ਉਹ ਵੀ ਮੇਰੇ ਨਾਲ ਸੰਪਰਕ ਕਰ ਲੇ, ਮੈਂ ਉਹਦਾ ਵੀ ਜ਼ਿੰਦਗੀ ਵਧੀਆ ਚਲਾ ਸਕਦਾ। ਕੋਈ ਜ਼ਰੂਰੀ ਨਹੀਂ ਵੀ ਇੱਥੇ ਪੈਸੇ ਦੇਣੇ ਆ ਤੇ ਫੇਰ ਹੀ ਰਹਿਣਾ ਹੈ। ਕੋਈ ਮੇਰਾ ਵੀਰ ਆਪਣੀ ਜ਼ਿੰਦਗੀ ਨੂੰ ਮੇਰੇ ਹਵਾਲੇ ਕਰਨਾ ਚਾਹੁੰਦਾ ਹੈ ਵੀ ਸਾਡੇ ਕੋਲ ਅੱਜ ਪੈਸੇ ਨਹੀਂ ਹੈਗੇ ਤੇ ਮੇਰਾ ਇਲਾਜ ਹੋ ਜੇ, ਮੇਰੀ ਸੋਹਣੀ ਜ਼ਿੰਦਗੀ ਹੋ ਜੇ, ਤੇ ਫਿਰ ਉਹਨੂੰ ਮੇਰਾ ਸਾਥ ਜਦ ਤੱਕ ਮੈਂ ਚਾਹੁੰਦਾ ਹਾਂ ਮੇਰੇ ਨਾਲ ਰਹਿਣਾ ਪੈਣਾ ਤੇ ਫਿਰ ਮੈਂ ਉਹਦੀ ਜ਼ਿੰਦਗੀ ਬਚਾ ਸਕਦਾ ਹਾਂ। ਤੇ ਅੱਜ ਦੀ ਡੇਟ ਲਈ ਜਿਹੜਾ ਵਾ ਆਪਾਂ ਕੇਕ ਕੱਟੀਏ। ਆਓ ਜੀ ਨਿਸ਼ਾਨ ਜੀ, ਉੱਠੋ, ਆ ਜਾਓ। ਲਓ ਜੀ, ਆਓ। ਆ ਬਈ, ਆਓ ਨਾਲ ਓਏ, ਆ ਯਾਰ, ਆਓ, ਫੜ ਲਾ। ਆ ਜਾ ਰਿਤਿਕ, ਇੱਧਰ ਆ ਜਾ ਯਾਰ। ਇੱਧਰ ਆ ਜਾ, ਚਲੋ, ਆ ਫੜ ਯਾਰ ਨਾ। ਆਓ ਬਈ। Happy birthday to you. Happy birthday to you. Happy birthday to you. ਵੀਰੋ, ਬਸ ਇੱਕ ਛੋਟੀ ਜਿਹੀ ਬੇਨਤੀ ਆ ਐਂਡ ਤੇ, ਜਲਾਲਤ ਦੀ ਮੌਤ ਨਾ ਮਰਿਓ। ਇਹ ਨਾ ਸੋਚਿਓ ਵੀ ਅਸੀਂ ਬਚ ਨਹੀਂ ਸਕਦੇ। ਇਹ ਬਹਾਨੇ ਨਾਲ ਕਈ ਵੀਰ ਮਰ ਗਏ ਆ। ਤੇ ਜੇ ਰੱਬ ਨੇ ਤੁਹਾਨੂੰ ਅੱਜ ਨਹੀਂ ਮਾਰਿਆ ਨਾ, ਇਹ ਨਾ ਸੋਚਿਓ ਮੈਂ ਪ੍ਰੈਗੇ ਖਾ ਲੈਨਾ, ਮੈਂ ਪੰਨੀ ਦੇ ਲਾਉਣਾ, ਮੈਂ ਫੀਮ ਖਾਨਾ, ਮੈਂ ਸ਼ਰਾਬ ਪੀਨਾ। ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਓ ਤੇ ਆਪਣੀ ਸੋਚ ਇਹ ਵੇਖਿਓ ਵੀ ਤੁਸੀਂ ਨਸ਼ਾ ਕਰ ਰਹੇ ਜੀ। ਇੱਕ ਨਾ ਇੱਕ ਦਿਨ ਨਸ਼ੇ ਨਾਲ ਮੌਤ ਪੱਕੀ ਆ। ਪਤਾ ਨਹੀਂ ਤੁਹਾਡੀ ਜ਼ਿੰਦਗੀ 20 ਸਾਲ ਆ, 30 ਸਾਲ ਆ, ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ। ਆਈ ਮੌਤ ਮਰਿਓ, ਅਨਾਈ ਮੌਤ ਨਸ਼ੇੜੀ ਕਹਾ ਕੇ ਧਰਤੀ ਤੋਂ ਨਾ ਜਾਇਓ। ਜੀਣ ਤੇ ਮਰਨ, ਇਹ ਦੋ ਚੀਜ਼ਾਂ ਸੱਚ ਆ। ਜੇ ਮਰਨਾ ਨਸ਼ੇੜੀ ਕਹਾ ਕੇ ਜੇ, ਤੇ ਫਿਰ ਧਰਤੀ ਤੇ ਆਇਆਂ ਦਾ ਕੋਈ ਫਾਇਦਾ ਨਹੀਂ। ਮੇਰੇ ਨਾਲ ਸੰਪਰਕ ਕਰਿਓ ਤਾਂ ਜੋ ਮੈਂ ਕਿਸੇ ਵੀਰ ਦੀ ਜ਼ਿੰਦਗੀ ਬਚਾ ਸਕਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।